2025 ਦਾ ਅਖੀਰੀ ਦਿਨ ਅਤੇ ਕੱਲ ਹੋਏਗੀ 2026 ਦੀ ਸ਼ੁਰੂਆਤ। ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਮਿਊਨਿਸਪਲ ਕਾਰਪੋਰੇਸ਼ਨ ਚੌਂਕ ਦੀਆਂ, ਜਿੱਥੇ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਰੋਡ ਜਿਹੜਾ ਹੈ ਉਹ ਊਨਾ ਵੱਲ ਜਾਂਦਾ ਹੈ, ਦੂਸਰਾ ਹਿਮਾਚਲ ਵੱਲ ਤੇ ਤੀਸਰੇ ਰੋਡ ਜਿਹੜਾ ਹੈ ਹੁਸ਼ਿਆਰਪੁਰ ਸਿਟੀ ਵੱਲ ਐਂਟਰ ਹੁੰਦਾ ਹੈ। ਇਸ ਚੌਂਕ ਦੇ ਵਿੱਚ ਇੱਕ ਵੱਡਾ ਹਾਈਟੈਕ ਨਾਕਾ ਲਗਾਇਆ ਗਿਆ ਹੈ, ਜਿਸ ਦੇ ਚੱਲਦੇ ਅੱਜ ਅਖੀਰੀ ਦਿਨ ਗੱਡੀਆਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਪੂਰੀ ਮੁਸਤੈਦ ਜਿਹੜੀ ਹੈ ਪੁਲਿਸ ਨਜ਼ਰ ਆ ਰਹੀ ਹੈ ਔਰ ਇਸ ਨਾਕੇ ਦਾ ਨਿਰੀਖਣ ਕਰਨ ਐਸਐਸਪੀ ਸੰਦੀਪ ਕੁਮਾਰ ਮਲਿਕ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰ, ਜਿਵੇਂ ਕਿ ਅੱਜ ਸਾਲ ਦਾ ਅਖੀਰੀ ਦਿਨ ਹੈ ਔਰ ਕੱਲ ਇੱਕ ਨਵੇਂ ਸਾਲ ਦੀ ਸ਼ੁਰੂਆਤ ਹੋ ਰਹੀ ਹੈ, ਅੱਜ ਹੁਸ਼ਿਆਰਪੁਰ 'ਚ ਪੁਲਿਸ ਦੀ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਦੀਆਂ ਤਿਆਰੀਆਂ ਨੇ?
ਜੀ, ਅਸੀਂ ਬਹੁਤ ਹੀ comprehensive and detailed security arrangements district police Hoshiarpur ਵੱਲੋਂ ਕੀਤੇ ਗਏ ਹੈ, ਜਿਹਦੇ ਵਿੱਚ ਕਿ ਸਾਡੇ ਸਾਰੇ ਹੀ ਗੈਜ਼ਟਡ ਆਫੀਸਰਸ, SHOs, ਚੌਂਕੀ incharges and all the force would be in the field. Late night ਤੱਕ ਇਹ ਫੀਲਡ ਦੇ ਵਿੱਚ ਰਹਿ ਕੇ ਮਿਹਨਤ ਕਰਨਗੇ ਐਂਡ ਇੰਸ਼ੋਰ ਕਰਨਗੇ ਕਿ ਜਿਹੜਾ ਏਰੀਆ ਹੈ ਉਹ ਸਿਕਿਉਰ ਰਹੇ, ਲੋਕ ਸਿਕਿਉਰਲੀ ਐਂਡ ਸੇਫਲੀ ਆਪਣਾ ਜੋ ਸੈਲੀਬ੍ਰੇਸ਼ਨ ਹੈ ਉਹ ਕੰਪਲੀਟ ਕਰਕੇ ਆਪਣੇ ਘਰਾਂ ਨੂੰ ਜਾ ਸਕਣ।
ਸਰ, ਜਿਵੇਂ ਕਿ ਦੇਖਿਆ ਜਾਂਦਾ ਹੈ ਕਿ ਨਵੇਂ ਸਾਲ ਦੀ ਖੁਸ਼ੀ ਮਨਾਉਂਦੇ ਮਨਾਉਂਦੇ ਕਿਤੇ ਨਾ ਕਿਤੇ ਹੁੱਲੜਬਾਜ਼ੀ ਵੀ ਨਜ਼ਰ ਆਉਂਦੀ ਹੈ, ਨੋਇਸ ਪੋਲਿਊਸ਼ਨ ਨਜ਼ਰ ਆਉਂਦਾ ਹੈ ਔਰ ਕਿਤੇ ਨਾ ਕਿਤੇ ਸ਼ਰਾਬ ਪੀ ਕੇ ਕਈ ਤਰ੍ਹਾਂ ਦੇ ਵਿਵਾਦ, ਕਲੇਸ਼ ਵੀ ਨਜ਼ਰ ਆਉਂਦੇ। ਇਦਾਂ ਦੇ ਮਾਹੌਲ ਲਈ ਕਿਵੇਂ ਦੀ ਤਿਆਰੀ ਹੈ?
ਜੀ, ਮੈਂ ਜਿੱਦਾਂ ਕਿਹਾ, ਅਸੀਂ ਕੰਪਰੀਹੈਂਸਿਵ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ ਨਾ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਹੈ, ਮੋਬਾਈਲ ਨਾਕਾਬੰਦੀ ਵੀ ਕੀਤੀ ਹੈ, ਪੈਟਰੋਲਿੰਗ ਪਾਰਟੀਆਂ ਵੀ ਬਣਾਈਆਂ, ਅਸੀਂ ਸਪੈਸ਼ਲ ਫਲਾਈਂਗ ਸਕੁਆਡਸ ਬਣਾਏ ਹੈ ਜਿਨ੍ਹਾਂ ਦੇ ਕੋਲ ਐਲਕੋਮੀਟਰਸ ਵੀ ਹੋਣੇ ਆ ਤੇ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਇਹ ਵੀ ਚੈੱਕ ਕਰਾਂਗੇ, ਅਗਰ ਕੋਈ ਡਰੰਕਨ ਡਰਾਈਵਿੰਗ ਹੈ ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਕਹੀਂ ਨੋਇਜ਼ ਪੋਲਿਊਸ਼ਨ ਕਰ ਰਿਹਾ ਹੈ, ਕੋਈ ਰੈਸ਼ ਡਰਾਈਵਿੰਗ ਕਰ ਰਿਹਾ ਹੈ, ਤਾਂ ਜੋ ਲੀਗਲ ਸਖਤ ਕਾਨੂੰਨੀ ਕਾਰਵਾਈ ਹੈਗੀ ਉਹ ਵੀ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਸਰ, ਉਹਦੇ ਨਾਲ ਨਾਲ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਇੱਕ ਅਹਿਮ ਦਿਨ ਮੰਨਿਆ ਜਾਂਦਾ ਹੈ, ਕਿਉਂਕਿ ਅੱਜ ਦੇ ਦਿਨ ਖੁਸ਼ੀਆਂ ਮਨਾਈਆਂ ਜਾਂਦੀਆਂ ਰਾਤ ਨੂੰ ਔਰ ਹਮੇਸ਼ਾ ਹੁਸ਼ਿਆਰਪੁਰ ਦੇ ਜਿਹੜੇ ਵੀ ਐਸਐਸਪੀ ਰਹੇ ਆ, ਜਦੋਂ ਇਸ ਮੌਕੇ ਤੇ ਹੁੰਦੇ ਆ, ਉਹਨਾਂ ਲਈ ਇੱਕ ਖਾਸ ਚੁਣੌਤੀ ਰਹਿੰਦੀ ਆ ਇੰਟਰਸਟੇਟ ਨਾਕੇ। ਤਾਂ ਇੰਟਰਸਟੇਟ ਨਾਕਿਆਂ ਤੇ ਸਰ ਕਿੱਦਾਂ ਦੀ ਹੈ ਇਸ ਵੇਲੇ?
ਜੀ, ਇਹ ਜੋ ਨਾਕੇ ਸਾਡੇ ਇੰਟਰ ਸਟੇਟ ਵੀ ਲੱਗਣਗੇ, ਇੰਟਰ ਡਿਸਟ੍ਰਿਕਟ ਵੀ ਲੱਗਣਗੇ ਐਂਡ ਸਿਟੀਜ਼ ਦੇ ਵਿੱਚ ਵੀ ਲੱਗਣਗੇ। ਐਂਡ ਜੇ ਨਾਕਾਬੰਦੀ ਹੈ, this is for the safety of our people. ਇਹ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਨਹੀਂ ਹੈ, ਕਿਸੇ ਦੀ ਸੈਲੀਬ੍ਰੇਸ਼ਨਸ ਦੇ ਵਿੱਚ ਖਲਲ ਪਾਉਣ ਵਾਸਤੇ ਨਹੀਂ ਹੈ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਰਿਸਪੌਂਸਿਬਲੀ ਆਪਣਾ ਸੈਲੀਬ੍ਰੇਸ਼ਨਸ ਨੂੰ ਮਨਾਉਣ, noise pollution, public order, drunken driving ਔਰ ਜੋ ਐਡਮਿਨਿਸਟ੍ਰੇਸ਼ਨ ਪੁਲਿਸ ਦੀ ਹਿਦਾਇਤ ਹੈ ਉਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਦੇ ਹੋਏ, ਸੋ that ਉਹ ਵੀ ਆਪਣਾ ਸੇਫਲੀ ਸੈਲੀਬ੍ਰੇਸ਼ਨਸ ਪੂਰੀ ਕਰ ਸਕਣ ਐਂਡ ਬਾਕੀ ਵੀ ਇੰਜੋਏ।
ਹੁਸ਼ਿਆਰਪੁਰ ਪੁਲਿਸ ਦਾ ਕੀ ਮੋਟਿਵ ਰਹੂਗਾ 2026 ਦੇ ਵਿੱਚ?
ਜੀ, ਸਾਡਾ ਹਮੇਸ਼ਾ ਹੀ ਮੋਟਿਵ ਰਹਿੰਦਾ ਹੈ for to keep district Hoshiarpur safe, secure, public order maintain ਰਹੇ। ਲੋਕਾਂ ਦੇ ਵਾਸਤੇ ਜੋ ਹੁਸ਼ਿਆਰਪੁਰ ਪੁਲਿਸ ਕਰ ਸਕਦੀ ਹੈ ਉਹ ਹਮੇਸ਼ਾ ਹੀ 24/7 ਤਤਪਰ ਹੈ। ਅੱਗੇ ਵੀ 2026 ਦੇ ਵਿੱਚ ਵੀ ਅਸੀਂ ਇਦਾਂ ਹੀ ਤਤਪਰ ਰਵਾਂਗੇ and we are always there to serve the citizens of district Hoshiarpur and Punjab.
So PTC news ਵੱਲੋਂ ਅਸੀਂ ਵੀ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੇ ਹਾਂ। ਜਿਵੇਂ ਸੰਦੀਪ ਕੁਮਾਰ ਮਲਿਕ ਨੇ ਇਹ ਗੱਲ ਕਹੀ ਹੈ ਕਿ ਇਸ ਤਿਉਹਾਰ ਨੂੰ ਜੇਕਰ ਮਨਾਇਆ ਜਾਵੇ ਤਾਂ ਬੜਾ ਧਿਆਨ ਨਾਲ, ਖੁਸ਼ੀਆਂ ਨਾਲ ਮਨਾਇਆ ਜਾਵੇ, ਕਿਉਂਕਿ ਪੁਲਿਸ ਪੂਰੀ ਸੁਚੇਤ ਹੈ ਅਤੇ ਕੋਈ ਕਿਸੇ ਤਰ੍ਹਾਂ ਦੀ ਵੀ ਹੁੱਲੜਬਾਜ਼ੀ ਜਾਂ ਕੋਈ ਵੀ ਅਜਿਹਾ ਮਾਹੌਲ ਜਿਹੜਾ ਹੈ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜਿਹੜਾ ਕਿ ਇਸ ਦਿਨ ਨੂੰ ਖਰਾਬ ਕਰੇ। ਤਸਵੀਰਾਂ ਇੱਕ ਵਾਰੀ ਦਿਖਾ ਰਹੇ ਹਾਂ ਕਿ ਖੁਦ ਚੈਕਿੰਗ ਕਰਦੇ ਨਜ਼ਰ ਆ ਰਹੇ ਹਨ, ਇਸ ਨਾਕੇ ਦੇ ਉੱਤੇ ਪਹੁੰਚੇ ਹਨ ਔਰ ਜਿਹੜੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹੜੀਆਂ ਬਾਹਰੀ ਨੰਬਰਾਂ ਦੀਆਂ ਗੱਡੀਆਂ ਹਨ। ਇੰਟਰਸਟੇਟ ਨਾਕਿਆਂ ਦੀ ਵੀ ਜਾਣਕਾਰੀ ਦਿੱਤੀ ਹੈ ਕਿ ਇੰਟਰਸਟੇਟ ਨਾਕੇ ਲਗਾਏ ਗਏ ਹਨ ਅਤੇ ਲੋਕਾਂ ਨੂੰ ਇਹ ਖਾਸ ਤੌਰ ਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਿਹੜੇ ਅੱਜ ਦਾ ਜਿਹੜਾ ਹੈ ਨਵੇਂ ਸਾਲ ਦਾ ਦਿਨ ਹੈ, ਇਹ ਵਧੀਆ ਤਰੀਕੇ ਨਾਲ ਮਨਾਇਆ ਜਾਵੇ ਤਾਂ ਜੋ ਇਹ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਸੋ PTC news ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ ਕਿ ਅੱਜ ਜਿਹੜਾ 2025 ਦਾ ਅਖੀਰੀ ਦਿਨ ਹੈ ਔਰ ਕੱਲ ਤੋਂ 2026 ਦੀ ਸ਼ੁਰੂਆਤ ਹੋਏਗੀ, ਇਹ 2026 ਨੂੰ ਦੇ ਆਉਣ ਵਾਲੇ ਦਿਨ ਨੂੰ ਖੁਸ਼ੀਆਂ ਨਾਲ ਮਨਾਇਆ ਜਾਵੇ, ਸ਼ਾਂਤੀਪੂਰਵਕ ਮਨਾਇਆ ਜਾਵੇ ਤਾਂ ਜੋ ਆਉਣ ਵਾਲਾ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC news, Hoshiarpur.